ਫਗਵਾੜਾ ਸ਼ਹਿਰ ਦੇ ਰਤਨਪੁਰਾ ਫਾਟਕਾਂ ਨਜ਼ਦੀਕ ਉਸ ਵੇਲੇ ਹੜਕੰਪ ਮਚ ਗਿਆ, ਜਦੋਂ ਦੇਰ ਰਾਤ ਇੱਕ ਮੋਬਾਈਲਾਂ ਦੀ ਦੁਕਾਨ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਤੇਜ਼ੀ ਨਾਲ ਫੈਲੀ ਕਿ ਕੁਝ ਹੀ ਮਿੰਟਾਂ ਵਿੱਚ ਪੂਰੀ ਦੁਕਾਨ ਸੜ ਕੇ ਰਾਖ ਹੋ ਗਈ। ਦੁਕਾਨ ਮਾਲਿਕ ਨਿਤਿਸ਼ ਕੁਮਾਰ ਵਾਸੀ ਵਿਕਾਸ ਨਗਰ ਨੇ ਦੱਸਿਆ ਕਿ ਉਹ ਆਪਣੇ ਦੋਸਤ ਦੇ ਨਾਲ ਦਵਾਈ ਲੈਣ ਲਈ ਹਸਪਤਾਲ ਗਏ ਹੋਏ ਸਨ। ਜਦੋਂ ਉਹਨਾਂ ਨੇ ਉੱਥੇ ਬੈਠਿਆਂ ਨੇ ਆਪਣੀ NS mobile world ਦੁਕਾਨ ਦੇ CCTV ਕੈਮਰੇ ਚੈੱਕ ਕਰਨੇ ਚਾਹੇ ਤਾਂ ਉਹ ਬੰਦ ਪਏ। ਇਸ ਤੋਂ ਬਾਅਦ ਉਹ ਆਪਣੇ ਸਾਥੀ ਦੀਪਕ ਕੁਮਾਰ ਨਾਲ ਦੁਕਾਨ ਤੇ ਗਏ ਤੇ ਜਦੋਂ ਉਹਨਾਂ ਨੇ ਮਿਲ ਕੇ ਦੁਕਾਨ ਦਾ ਦਰਵਾਜ਼ਾ ਖੋਲ੍ਹਿਆ ਤਾਂ ਅੰਦਰੋਂ ਜ਼ਬਰਦਸਤ ਬਲਾਸਟ ਹੋਇਆ, ਜਿਸ ਵਿੱਚ ਉਹ ਖੁਦ ਵੀ ਅੱਗ ਵਿੱਚ ਝੁਲਸ ਗਏ ਤੇ ਜੇਰੇ ਇਲਾਜ ਸਿਵਲ ਹਸਪਤਾਲ ਵਿੱਚ ਹਨ। ਨਿਤਿਸ਼ ਦੇ ਮੁਤਾਬਕ ਇਸ ਹਾਦਸੇ ਨਾਲ ਉਹਨਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ ਹੈ ਤੇ ਸਾਰੀ ਦੁਕਾਨ ਬਰਬਾਦ ਹੋ ਗਈ ਹੈ। ਇਸ ਧਮਾਕੇ ਅਤੇ ਅੱਗ ਕਾਰਨ ਇਲਾਕੇ ਦੇ ਰਹਿਣ ਵਾਲੇ ਲੋਕ ਵੀ ਘਬਰਾਹਟ ਵਿੱਚ ਆ ਗਏ। ਲੋਕਾਂ ਦਾ ਕਹਿਣਾ ਹੈ ਕਿ ਜਦੋਂ ਉਹ ਘਰਾਂ ਵਿੱਚ ਸਨ ਤਾਂ ਇੱਕਦਮ ਭਿਆਨਕ ਧਮਾਕੇ ਦੀ ਆਵਾਜ਼ ਸੁਣੀ ਤੇ ਬਾਹਰ ਨਿਕਲ ਕੇ ਵੇਖਿਆ ਤਾਂ ਮੋਬਾਈਲਾਂ ਦੀ ਦੁਕਾਨ ਵਿੱਚੋਂ ਅੱਗ ਦੀਆਂ ਭਿਆਨਕ ਲਾਟਾਂ ਨਿਕਲ ਰਹੀਆਂ ਸਨ। ਲੋਕਾਂ ਨੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ। ਮੌਕੇ ਤੇ ਪਹੁੰਚੇ ਫਾਇਰ ਅਫਸਰ ਕਮਲ ਨੇ ਦੱਸਿਆ ਕਿ ਉਹਨਾਂ ਨੂੰ ਰਾਤ ਕਰੀਬ 12 ਵਜੇ ਤੋਂ ਬਾਅਦ ਜਾਣਕਾਰੀ ਮਿਲੀ ਸੀ, ਜਿਸ ਤੋਂ ਬਾਅਦ ਉਹ ਆਪਣੀ ਟੀਮ ਸਮੇਤ ਹਾਦਸੇ ਵਾਲੀ ਜਗ੍ਹਾ ਤੇ ਦੋ ਗੱਡੀਆਂ ਲੈ ਕੇ ਪਹੁੰਚੇ ਤੇ ਇੱਕ ਗੱਡੀ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ। ਉਨ੍ਹਾਂ ਕਿਹਾ ਕਿ ਦੁਕਾਨ ਦੇ ਅੰਦਰ ਪਿਆ ਸਾਰਾ ਸਮਾਨ ਸੜ ਚੁੱਕਾ ਹੈ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਜੀ, ਮੇਰਾ ਨਾਮ ਨਿਤਿਸ਼ ਕੁਮਾਰ ਹੈ ਜੀ।
ਕਿੱਥੇ ਰਹਿੰਦੇ ਆਪਾਂ?
ਮੇਰਾ ਘਰ ਭਾਜੀ ਵਿਕਾਸ ਨਗਰ ਆ।
ਹਾਂਜੀ?
ਵਿਕਾਸ ਨਗਰ ਘਰ ਆ ਭਾਜੀ।
ਅੱਛਾ ਜੀ, ਸਰ ਕੀ ਮਾਮਲਾ ਕੀ ਜਿਹੜਾ ਅੱਜ ਤੁਸੀਂ ਆ ਹਸਪੀਟਲ ਚ ਆਏ ਆ?
ਭਾਜੀ, ਐਕਚੁਅਲੀ ਨਾ ਅਸੀਂ ਇੱਥੇ ਦਿੱਲੀ ਹਸਪੀਟਲ ਦੇ ਕੋਲ ਬੈਠੇ ਸੀ। ਮੁੰਡਾ ਯਾਰ ਦੋਸਤ ਆ, ਉਹਦਾ ਨਾ ਬੇਟਾ ਬਿਮਾਰ ਸੀਗਾ ਤੇ ਉੱਥੇ ਬੈਠੇ ਸੀ ਤੇ ਕੈਮਰੇ ਇੱਕਦਮ ਬੰਦ ਹੋ ਗਏ ਦੁਕਾਨ ਦੇ। ਤੇ ਮੈਂ ਕਿਹਾ ਚਲੋ ਮਾੜਾ ਜਿਹਾ ਦੇਖ ਕੇ ਆਨੇ ਕੈਮਰੇ ਕਾਹਤੋਂ ਬੰਦ ਹੋ ਗਏ ਆ ਸ਼ਾਪ ਦੇ, ਬਾਹਰ ਤਾਂ ਹੈਗੇ ਹੀ ਆਪਾਂ। ਭਾਜੀ, ਸ਼ਾਪ ਤੇ ਗਏ ਆ, ਲੋਕ ਖੋਲਿਆ ਆ ਤੇ ਸੈਂਟਰ ਲੋਕਿੰਗ ਜਿੱਦਾਂ ਹੀ ਖੋਲਣ ਲੱਗੇ ਆ ਨਾ, ਅੰਦਰੋਂ ਭਾਜੀ ਬਲਾਸਟ ਹੋਇਆ ਬਹੁਤ ਤੇਜ਼। ਆ ਕੇ ਸਿੱਧਾ ਮੇਰੇ ਵਿੱਚ ਵੱਜਾ, ਮੇਰੇ ਨਾਲ ਮੁੰਡਾ ਸੀ, ਉਹਦੇ ਵਿੱਚ ਵੱਜਾ ਭਾਜੀ।
ਸ਼ੋਪ ਕਾਹਦੀ ਆ ਆਪਣੀ?
ਮੇਰੀ ਮੋਬਾਈਲ ਸ਼ੋਪ ਆ ਭਾਜੀ, NS mobile ਦੇ ਨਾਮ ਤੇ।
ਕਿੱਥੇ ਹੈ ਜੀ ਸ਼ੋਪ?
ਰਤਨਪੁਰੇ ਭਾਜੀ, JCT ਦੇ ਫਾਟਕ ਦੇ ਕੋਲ।
ਤੇ ਹੋਇਆ ਕਿੱਦਾਂ, ਕੁਝ ਪਤਾ ਨਹੀਂ ਚੱਲਿਆ?
ਭਾਜੀ, ਕੁਛ ਨਹੀਂ ਪਤਾ, ਅਸੀਂ ਤਾਂ ਬਾਹਰ ਹੀ ਅਜੇ ਤੁਹਾਨੂੰ ਦੱਸਣੇ ਤੱਕ ਲੋਕ ਖੋਲਣ ਨਹੀਂ ਲੱਗੇ ਸੀ ਭਾਜੀ ਤੇ ਬਲਾਸਟ ਦੀ ਜ਼ੋਰ ਦੀ ਆਇਆ ਨਾ, ਕੁਛ ਸਮਝ ਨਹੀਂ ਆਈ ਭਾਜੀ ਕੀ ਹੋਇਆ ਕੀ ਨਹੀਂ ਹੋਇਆ।
ਤੇ ਤੁਸੀਂ ਇਕੱਲੇ ਹੀ ਹੋਏ ਆ ਜ਼ਖਮੀ?
ਨਹੀਂ ਭਾਜੀ, ਮੇਰਾ ਨਾਲ ਯਾਰ ਦੋਸਤ ਜਿਹੜਾ ਗਿਆ ਸੀ ਨਾ, ਉਹ ਵੀ ਹੋਇਆ ਆ।
ਉਹਦਾ ਨਾਂ ਕੀ ਹੈ?
ਉਹਦਾ ਨਾਂ ਦੀਪਕ ਕੁਮਾਰ ਆ।
ਉਹ ਕਿੱਥੇ ਹੈ ਜੀ?
ਉਹ ਭਾਜੀ ਇੱਥੇ ਹਸਪੀਟਲ ਹੀ ਹੈ ਥੱਲੇ ਅਜੇ ਉਹਦਾ ਉਹ ਕਰਦੇ ਪਏ ਟ੍ਰੀਟਮੈਂਟ।
ਉੱਦਾਂ ਠੀਕ ਆ?
ਹਾਂਜੀ, ਉਹ ਥੋੜਾ ਫਰਕ ਆ ਉਹਨੂੰ।
ਠੀਕ ਹੈ।
ਉਹ ਮੇਰੇ ਤੋਂ ਪਿੱਛੇ ਸੀਗਾ, ਮੈਂ ਜਦੋਂ ਬਲਾਸਟ ਹੋਇਆ ਉਹਦੇ ਵਿੱਚ ਵੱਜਾ, ਉਹ ਡਿੱਗ ਪਏ ਸੀ ਦੋਵੇਂ ਜਣੇ।
ਤੁਹਾਨੂੰ ਕਿੱਦਾਂ ਫਿਰ ਪਤਾ ਲੱਗਾ ਕਿ ਇਹ ਮਤਲਬ ਕਿ ਬਾਕੀ ਬਲਾਸਟ ਹੋਇਆ ਜਾਂ
ਭਾਜੀ, ਦੁਕਾਨ? ਜਿੱਡੀ ਜ਼ੋਰ ਦੀ ਅੰਦਰੋਂ ਆਇਆ ਸਾਰਾ, ਮੇਰੇ ਦੁਕਾਨ ਦੇ ਬਾਹਰ ਦੇ ਸ਼ੀਸ਼ੇ ਤੱਕ ਭਾਜੀ ਟੁੱਟੇ ਆ। ਮੇਰੇ ਬਾਹਰ ਗੱਡੀ ਖੜੀ ਸੀ, ਮੇਰੇ ਯਾਰ ਦੋਸਤ ਜਿਹੜਾ ਲੈ ਕੇ ਗਿਆ ਸੀ, ਮੇਰੇ ਨਾਲ ਸੀਗਾ, ਉਹਦੀ ਸਾਰੀ ਭਾਜੀ ਬਾਹਰ ਗੱਡੀ ਦੇ ਸ਼ੀਸ਼ੇ ਤੱਕ ਟੁੱਟ ਗਏ ਆ ਭਾਜੀ। ਇੰਨੀ ਤੇਜ਼ ਹੋਰ ਕੁਛ ਨਹੀਂ ਹੋ ਸਕਦਾ ਭਾਜੀ, ਜਿੰਨੀ ਤੇਜ਼ ਜਾ ਕੇ ਵੱਜਾ ਮੇਰਾ ਬਰਨ ਹੋ ਗਿਆ ਭਾਜੀ ਸਾਰਾ।
ਤੇ ਕੋਈ ਮਤਲਬ ਕਿ ਨੁਕਸਾਨ ਵਗੈਰਾ ਕਿੰਨਾ ਕੁ ਹੋ ਗਿਆ, ਕੁਛ ਪਤਾ?
ਭਾਜੀ, ਨੁਕਸਾਨ ਮੈਂ ਭਾਜੀ ਪੁੱਛੋ ਨਾ, ਮੈਂ ਬਰਬਾਦ ਹੋ ਗਿਆ ਪੂਰਾ, ਚੰਗੀ ਤਰ੍ਹਾਂ ਬਰਬਾਦ ਭਾਜੀ। ਅਜੇ ਮੈਂ ਹੁਣ ਦੁਬਾਰਾ ਕੰਮ ਸਟਾਰਟ ਕੀਤਾ ਸੀ, ਘੱਟੋ ਘੱਟ ਨਹੀਂ 30 ਤੋਂ 35 ਲੱਖ ਰੁਪਏ ਦਾ ਮਾਲ ਮੈਂ ਪਾਇਆ ਸੀਗਾ ਦੁਕਾਨ ਤੇ।
ਤੇ ਬਾਕੀ ਹੋਰ ਵੀ ਕੋਈ ਆਪਣਾ ਹੋਇਆ, ਕੋਈ ਡੀਵੀ ਕੈਮਰੇ, ਡੀਵੀ ਵਗੈਰਾ?
ਭਾਜੀ, ਉਹ ਸਾਰਾ ਕੁਝ A to Z ਮੈਨੂੰ ਹੁਣ ਪਤਾ ਨਹੀਂ ਹੈਗਾ, ਮੇਰੇ ਭਾਜੀ ਗਏ ਸੀਗੇ।
ਹਾਂਜੀ।
ਇਹ ਆ ਕੇ ਦੱਸਦੇ ਪਏ ਆ ਕਿ ਬਿਲਕੁਲ ਕਹਿੰਦੇ ਆ ਕਿ ਖਤਮ, ਖਤਮ ਜਿਹਨੂੰ ਕਹਿੰਦੇ ਆ, ਕਹਿੰਦੇ ਕੁਝ ਬਚੇ ਹੀ ਨਹੀਂ ਹੈਗਾ ਅੰਦਰ ਭਾਜੀ। ਉਹ ਮੇਰਾ ਸਾਰੇ ਹੀ ਭਾਜੀ 4 ਸਾਲ ਲਾ ਕੇ, 5 ਸਾਲ ਲਾ ਕੇ ਦੁਕਾਨ ਤਿਆਰ ਕੀਤੀ ਭਾਜੀ, ਸਾਰੀ ਬਰਬਾਦ ਹੋ ਗਈ ਭਾਜੀ।
ਮੇਰਾ ਨਾਂ ਕਮਲ ਜੀ।
ਹਾਂਜੀ ਕਮਲ ਜੀ, ਇੱਕ ਆਪਣਾ ਰਤਨਪੁਰੇ ਇੱਕ ਆਪਣਾ ਫਾਟਕਾਂ ਦੇ ਕੋਲ ਆਏ ਆ, ਕੀ ਮਾਮਲਾ ਕੀ ਹੈ ਦੇਰ ਰਾਤ ਜਿਹੜਾ ਹੋਇਆ?
ਇਹ ਇੱਕ ਮੋਬਾਈਲ ਸ਼ੋਪ ਦੁਕਾਨ ਸੀਗੀ, ਉੱਥੇ ਅੱਗ ਲੱਗੀ ਸੀ ਤੇ ਸਾਨੂੰ 12:45 ਜਾਂ 46 ਮਿੰਟ 'ਤੇ ਫੋਨ ਆਇਆ ਸੀ। ਅਸੀਂ 3-4 ਮਿੰਟਾਂ 'ਚ ਇੱਥੇ ਆ ਗਏ ਅੱਗ ਬੁਝਾਉਣ ਲਈ। ਅਸੀਂ ਹੁਣ ਅੱਗ ਬੁਝਾਤੀ ਹੈ। ਇਹ ਅੱਗ ਦਾ ਨਹੀਂ ਪਤਾ ਲੱਗਾ ਵੀ ਕਿੱਦਾਂ ਲੱਗੀ, ਕਿੱਦਾਂ ਨਹੀਂ ਲੱਗੀ।
ਤੇ ਗੱਡੀਆਂ ਕਿੰਨੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਫਿਲਹਾਲ ਅਸੀਂ ਦੋ ਲੈ ਕੇ ਆਏ ਸੀ ਗੱਡੀਆਂ, ਸਾਡੀ ਇੱਕ ਗੱਡੀ ਲੱਗ ਗਈ ਹੈ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਲਗਭਗ?
ਨੁਕਸਾਨ ਟੋਟਲੀ ਸਾਰੇ ਹੋ ਗਏ।
ਕਾਹਦੀ ਦੁਕਾਨ ਸੀਗੀ ਇਹ?
ਇਹ ਮੋਬਾਈਲਾਂ ਦੀ ਦੁਕਾਨ ਸੀ।
ਕੋਈ ਨਾਮ ਵਗੈਰਾ ਹੈਗਾ ਦੁਕਾਨ 'ਤੇ?
ਇਹ NS mobile.
ਤੇ ਕੋਈ ਪਤਾ ਨਹੀਂ ਲੱਗਾ ਕਿਸ ਚੀਜ਼ ਨਾਲ ਸ਼ੋਰਟ ਹੋਇਆ ਜਾਂ ਕਿੱਦਾਂ?
ਨਹੀਂ ਜੀ, ਨਹੀਂ, ਇਹਦਾ ਕੁਝ ਨਹੀਂ ਪਤਾ ਲੱਗਾ ਜੀ।
ਬਿੰਦਲਾ।
ਹਾਂਜੀ, ਆਹ ਰਤਨਪੁਰੇ ਫਾਟਕਾਂ ਦੇ ਕੋਲ ਅੱਗ ਲੱਗੀ ਹੈ, ਕੀ ਮਾਮਲਾ ਕੀ ਸਰ?
ਹਾਂਜੀ ਹਾਂਜੀ। ਮਾਮਲਾ ਇਹ ਸੀਗਾ, ਜਿੱਦਾਂ ਸਾਨੂੰ ਤਾਂ ਬਲਾਸਟ ਹੋਇਆ, ਬਲਾਸਟ ਦੀ ਆਵਾਜ਼ ਸੁਣਨ ਅਸੀਂ ਮਤਲਬ ਸਾਰੇ ਜਣੇ, ਸਾਡੇ ਪਰਿਵਾਰ ਮੈਂਬਰ ਸਭ ਤੋਂ ਪਹਿਲਾਂ ਅਸੀਂ ਆਏ। ਜਦੋਂ ਅਸੀਂ ਆ ਕੇ ਦੇਖਿਆ ਤਾਂ ਇਹ ਫਾਟਕ ਤੋਂ ਜਾਣੀ ਦੁਕਾਨ ਦੇ ਵਿੱਚੋਂ ਲਪਟਾਂ ਬਹੁਤ ਉੱਚੀਆਂ ਜਾ ਰਹੀਆਂ ਸੀਗੀਆਂ। ਅਸੀਂ ਮੌਕੇ ਦੇ ਉੱਤੇ ਸਾਨੂੰ ਇਹ ਸੋਚਿਆ ਪਹਿਲਾਂ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰੀਏ, ਤੇ ਫਿਰ ਮੇਰੇ ਭਤੀਜੇ ਨੇ ਪਹਿਲਾਂ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਤਾਂ ਸੱਦਿਆ ਵੀ ਬਾਕੀ ਅਸੀਂ ਬਾਅਦ ਚ ਦੇਖਦੇ ਹਾਂ।
ਫਾਇਰ ਬ੍ਰਿਗੇਡ ਦੀ ਗੱਡੀਆਂ ਆ ਗਈਆਂ ਸੀ ਟਾਈਮ ਸਿਰ?
ਹਾਂਜੀ ਹਾਂ, ਟਾਈਮ ਨਾਲ ਆਈਆਂ ਬਿਲਕੁਲ।
ਤੇ ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਪਹਿਲਾਂ ਇੱਕ ਲੱਗੀ ਆ, ਜਦੋਂ ਪਾਣੀ ਉਹਨਾਂ ਨੂੰ ਲੱਗਾ ਵੀ ਪਾਣੀ ਖਤਮ, ਫਿਰ ਦੂਸਰੀ ਗੱਡੀ ਆਈ ਹੈ ਬਾਅਦ ਵਿੱਚ।
ਤੇ ਦੁਕਾਨ ਕਾਹਦੀ ਸੀ ਸਰ?
ਇਹ ਮੋਬਾਈਲਾਂ ਦੀ ਦੁਕਾਨ ਆ।
ਮੋਬਾਈਲਾਂ ਦੀ। ਤੇ ਨੁਕਸਾਨ ਕਿੰਨਾ ਕੁ ਹੋ ਗਿਆ ਇਹਨਾਂ ਦਾ ਲਗਭਗ?
ਨੁਕਸਾਨ ਭਾਜੀ ਇਹ ਤਾਂ ਹੁਣ ਉਹਨਾਂ ਨੂੰ ਪਤਾ, ਸਾਨੂੰ ਤਾਂ ਅੱਗ ਦਾ ਪਤਾ ਹੈਗਾ।
ਨਾਮ ਵਗੈਰਾ ਕਿਸ ਨਾਂ 'ਤੇ ਦੁਕਾਨ ਸੀਗੀ?
ਨਾਮ NHS ਪਤਾ ਨਹੀਂ ਲਿਖਿਆ ਦੁਕਾਨ ਤੇ,
NS mobile ਵਾਲੇ।
NS mobile ਵਾਲਿਆਂ ਦੀ ਆ ਦੁਕਾਨ।
ਇਹ ਮੋਬਾਈਲਾਂ ਦੀ ਦੁਕਾਨ ਸੀਗੀ?
ਹਾਂਜੀ ਹਾਂਜੀ, ਮੋਬਾਈਲਾਂ ਦੀ ਦੁਕਾਨ।
ਤੇ ਮਾਲਕ ਆਏ ਆ ਮੌਕੇ 'ਤੇ?
ਹਾਂਜੀ, ਮਾਲਕ ਨਹੀਂ ਆਏ ਹੈਗੇ।
ਮਾਲਕ ਆਏ ਆ ਦੁਕਾਨ 'ਤੇ? ਕੋਈ ਫੋਨ ਵਗੈਰਾ ਨਹੀਂ ਕੀਤਾ ਮਾਲਕਾਂ ਨੂੰ?
ਕੀਤੇ ਆ ਭਾਜੀ, ਉਹ ਚੱਕੇ ਨਹੀਂ ਹੈਗੇ।